ਹਾਂਜੀ ਵੀ ਬਾਬਿਓ, ਅੱਜ ਲਾਉਣੀ ਆ ਜੀ ਆਪਾਂ ਇਸ ਸਾਹਣ ਦੀ ਵੀਡੀਓ, ਤੇ ਵੀਡੀਓ ਵੀਰੇ ਏਡੀ ਟੌਪ ਹੋਣ ਵਾਲੀ ਨਾ ਅੱਜ ਵਾਲੀ, ਮੈਂ ਕਹਿੰਦਾ ਵੇਖ ਕੇ ਰੂਹ ਖੁਸ਼ ਹੋਣੀ ਹੋਣੀ ਆ ਤੁਹਾਡੀ, ਕਿਉਂਕਿ ਜਾਨਵਰ ਹੀ ਵੀਰੇ ਅੱਜ ਏਡਾ ਟੌਪ ਤੇ ਖਰਾ ਜਾਨਵਰ ਆਪਾਂ ਲਾਉਣ ਲੱਗੇ ਆ ਕਿ ਵੇਖ ਕੇ ਵੀਰੇ ਚੰਗੇ ਭਲੇ ਬੰਦਿਆਂ ਦੀ ਭੁੱਖ ਲੱਥ ਜੇ ਯਾਰ, ਠੀਕ ਹੈ। ਤੇ ਆਓ ਭਰਾ, ਹੁਣ ਆਪਾਂ ਕਰਦੇ ਆਂ ਵੀਡੀਓ ਦੀ ਮੁਕੰਮਲ ਸਟਾਰਟਿੰਗ। ਉਹ ਹਾਂਜੀ ਵੀ ਦਰਸ਼ਕੋ, ਸਾਰੇ ਮੇਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਮੇਰਾ ਵੀਰੇ, ਠੀਕ ਠਾਕ ਹੋ? ਹਾਂਜੀ ਵੀਰੇ, ਆ ਤੁਹਾਡੇ ਵਾਸਤੇ ਅੱਜ ਇੱਕ ਸਿੰਗਲ ਜਾਨਵਰ ਦੀ ਮੇਰਾ ਵੀਰ ਮੈਂ ਵੀਡੀਓ ਲਾ ਰਿਹਾ ਜੀ, ਠੀਕ ਹੈ। ਆਪਣੇ ਘਰ ਦਾ ਵੱਡਾ ਕਬੂਤਰ ਆ ਮੇਰਾ ਭਰਾ, ਠੀਕ ਹੈ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀਰੇ ਮੈਂ ਕਹਿ ਦਿੰਦਾ, ਹਜ਼ਾਰ, ਪੰਜ ਸੌ, ਪੰਦਰਾਂ ਸੌ, ਦੋ ਹਜ਼ਾਰ ਵਾਲਾ ਬੰਦਾ ਫੋਨ ਨਾ ਲਾਵੇ ਵੀਰੇ। ਮੇਰੇ ਘਰ ਦਾ ਵੱਡਾ ਕਬੂਤਰ ਆ ਜੀ, ਠੀਕ ਹੈ, ਆਪਦੀ ਚੀਜ਼ ਆ ਮੇਰਾ ਭਰਾ, ਠੀਕ ਹੈ। ਬਲੱਡ ਤਕਰੀਬਨ ਹਰ ਬੰਦੇ ਨੂੰ ਪਤਾ ਜੀ ਕਿ ਕਿਹੜੇ ਕਬੂਤਰਾਂ ਦੇ ਵਿੱਚੋਂ ਇਹ ਆਉਂਦੇ ਆ ਤੇ ਕਿਹੜਿਆਂ ਦੇ ਵਿੱਚੋਂ ਨਹੀਂ। ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਕਾਠੀ ਵਾਲਾ ਡੱਬਾ ਕਬੂਤਰ ਮੇਰਾ ਵੀਰ, ਠੀਕ ਹੈ ਜੀ। ਤਿੰਨ ਸਾਲਾਂ ਦੀ ਉਮਰ ਆ ਜੀ ਆਪਣੀ ਇਸ ਜਾਨਵਰ ਦੀ, ਠੀਕ ਹੈ। ਇਸ ਸਾਲ ਕਬੂਤਰ ਨੇ ਜੀ ਖੱਟਾ ਟੀਰ ਕੱਢਿਆ, ਠੀਕ ਹੈ। ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਅੱਖ ਨੇ ਜਮਾਂ ਖੱਟੀ ਕਰ ਜਾਣੀ ਆ ਜੀ, ਸ਼ਾਹ ਅੱਖਾ ਸੀਗਾ ਪਹਿਲਾਂ ਇਹ। ਚੈੱਕ ਕਰ ਲਓ, ਗੁਲਾਬੀ ਨੋਕ, ਗੁਲਾਬੀ ਪਲਕਾਂ ਮੇਰਾ ਵੀਰ, ਵੱਡਾ ਕਬੂਤਰ ਆ ਜੀ। ਆਂਡੇ ਬੱਚਿਆਂ ਦੀ, ਠੀਕ ਹੈ ਜੀ, ਆਂਡੇ ਪੱਕੇ ਲਵਾਉਣ ਦੀ ਤੇ ਬੱਚਿਆਂ ਦੇ ਉੱਡਣ ਦੀ ਦਰਸ਼ਕੋ ਤੁਸੀਂ ਗੱਲ ਹੀ ਛੱਡ ਦਿਓ ਮੇਰਾ ਭਰਾ, ਠੀਕ ਹੈ ਜੀ। ਕੱਦ ਕਾਠ, ਸ਼ਕਲ ਅਕਲ, ਰੰਗ ਰੂਪ, ਹੱਡੀ ਜੋੜ ਵੀਰੇ, ਜਦੋਂ ਤੁਹਾਡੇ ਹੱਥ ਵਿੱਚ ਜਾਨਵਰ ਆਇਆ ਨਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਕੁਆਲਿਟੀ ਹੈਗੀ ਇਸ ਜਾਨਵਰ ਦੇ ਵਿੱਚ ਤੇ ਕੀ ਨਹੀਂ, ਠੀਕ ਹੈ ਜੀ। ਤਿੰਨ ਹਜ਼ਾਰ ਰੁਪਏ ਨਗ ਨੂੰ ਆਪਣਾ ਵੱਡਾ ਕਬੂਤਰ ਆ ਜੀ, ਠੀਕ ਹੈ। ਲਾਉਣ ਨੂੰ ਮੈਂ ਇਹਦੇ ਨਾਲ ਮਾਦੀ ਲਾ ਕੇ ਛੇ ਹਜ਼ਾਰ ਨੂੰ ਜੋੜਾ ਆਰਾਮ ਨਾਲ ਵੇਚਦਾ, ਬੜੇ ਆਰਾਮ ਨਾਲ। ਪਰ ਨਹੀਂ ਮੇਰਾ ਵੀਰ, ਉਹਦੇ ਵਿੱਚ ਰੇਟ ਬਹੁਤ ਜ਼ਿਆਦਾ ਹੋ ਜਾਣਾ, ਆਮ ਬੰਦੇ ਦੀ ਵੱਸ ਤੋਂ ਗੱਲ ਬਾਹਰ ਹੋ ਜਾਣੀ ਵੀਰੇ, ਠੀਕ ਹੈ। ਕਾਲ ਮੈਨੂੰ ਉਹੀ ਕਰੇ ਚਾਹਵਾਨ ਵੀਰ, ਠੀਕ ਹੈ, ਜਿਹਨੇ ਪੈਸੇ ਲਾਉਣੇ ਹੋਣ, ਠੀਕ ਹੈ। ਤਾਂ ਦਰਸ਼ਕੋ ਤੁਹਾਨੂੰ ਪਤਾ ਇਹੋ ਜਿਹੇ ਕਬੂਤਰ ਕਿਸ ਰੇਟ ਦੇ ਵਿੱਚ ਵਿਕਣ ਵੀਰੇ। ਆਂਡਿਆਂ ਦੀ, ਬੱਚਿਆਂ ਦੀ, ਕਬੂਤਰ ਦੇ ਬੱਚਿਆਂ ਦੇ ਪਿੰਡ ਖੜਨ ਦੀ ਮੇਰਾ ਵੀਰ ਫੁੱਲ ਗਾਰੰਟੀ ਹੈ ਜੀ, ਜਾਂਦੇ ਨਹੀਂ ਦਰਸ਼ਕੋ, ਤੁਹਾਡੇ ਸਿਰ ਉੱਤੇ ਰਹਿਣਗੇ, ਠੀਕ ਹੈ। ਬਾਜੀ ਦੇ ਵਿੱਚ ਓਲਾ ਲਾ ਕੇ ਪਾਸੇ ਮੰਜਾ ਡਾਹ ਕੇ ਬਹਿ ਜਾਓ, ਠੀਕ ਹੈ। ਜਿੱਤ ਹਾਰ ਮੁਕੱਦਰਾਂ ਦੀ ਇੰਨੀ ਗਾਰੰਟੀ ਆ ਮੇਰਾ ਵੀਰ, ਤੁਹਾਨੂੰ ਇਹ ਜਾਨਵਰ ਨਿਰਾਸ਼ਾ ਨਹੀਂ ਦਿੰਦੇ ਵੀਰੇ, ਪੂਰੀ ਆਪਣੀ ਵਫਾ ਕਰਕੇ ਦਿੰਦੇ ਨੇ ਮੇਰਾ ਵੀਰ, ਠੀਕ ਆ ਜੀ। ਬਿਲਕੁਲ ਚਿੱਟਾ ਸਫੈਦ ਮੋਢੇ ਦੇ ਲਾਲ ਕਾਠੀ ਵਾਲੇ ਬੱਚੇ ਕੱਢਦਾ, ਲਾਲ ਕਾਠੀ, ਠੀਕ ਹੈ। ਉੱਪਰ ਡੱਬ ਜੇ ਛਾਡਿਆਂ ਦੇ ਪੱਲਿਆਂ ਦੇ ਡੱਬ ਛੱਡਣਾ ਛੱਡਣਾ ਇਹਨਾਂ ਕਬੂਤਰਾਂ ਨੇ, ਠੀਕ ਹੈ ਜੀ। ਜੇ ਤੁਸੀਂ ਕਾਲੀ ਡੱਬੀ ਵਿੱਚ ਕਬੂਤਰੀ ਲਾਤੀ ਨੇ, ਕਾਲੇ ਡੱਬੇ ਤੇ ਲਾਲ ਡੱਬੇ ਮਿੱਸੇ ਜਿਹੇ ਬੱਚੇ ਕੱਢਦਾ ਦੋਸਤੋ। ਬੱਚਿਆਂ ਦਾ ਰੰਗ ਰੂਪ ਸ਼ਕਲ ਅਕਲ, ਮੈਂ ਕਹਿੰਦਾ ਕੋਈ ਬੰਦਾ ਬਾਹਰੋਂ ਆਵੇ ਨਾ, ਅਗਲਾ ਹੱਸ ਕੇ ਪੈਸੇ ਲਾਵੇ, ਜਿਹੜੇ ਬੰਦੇ ਆਉਂਦੇ ਆਪਣੇ ਬਾਹਰੋਂ, ਠੀਕ ਆ ਜੀ। ਗੱਡੀਆਂ ਕਰਾ ਕੇ ਅਗਲੇ ਆਉਂਦੇ, ਅਗਲੇ ਕਹਿੰਦੇ ਭਾਈ ਸਾਹਿਬ ਇਨਕਾ ਰੇਟ ਬਤਾਓ, ਕਿਤਨੇ ਪੈਸੇ ਲੋਗੇ ਇਨ ਕਬੂਤਰੋਂ ਕੇ, ਠੀਕ ਹੈ ਜੀ।
ਅੱਜ ਵੈਸੇ ਮੈਂ ਬੈਠਾ ਸੀ, ਮੈਂ ਕਿਹਾ ਲਿਆਓ ਇੱਕ ਨਵੀਂ ਚੀਜ਼ ਦੀ ਵੀਡੀਓ ਲਾ ਦਈਏ ਆਪਣੇ ਚੈਨਲ ਦੇ ਉੱਤੇ, ਠੀਕ ਹੈ। ਨਾਲੇ ਸ਼ੌਂਕ ਹੋ ਜਾਊਗਾ, ਨਾਲੇ ਜਿਸ ਭਰਾ ਦੀ ਰਿਕੁਆਇਰਮੈਂਟ ਹੋਊਗੀ ਵੀਰੇ, ਕੋਈ ਜ਼ਰੂਰੀ ਨਹੀਂ ਕਿ ਆਪਾਂ ਕਬੂਤਰ ਵੇਚਣਾ ਹੀ ਆ, ਠੀਕ ਹੈ। ਬਾਕੀ ਜਿਹੜਾ ਭਰਾ ਰੇਟ ਇਸ ਕਬੂਤਰ ਦਾ ਤਿੰਨ ਹਜ਼ਾਰ ਭਰ ਦੇਗਾ, ਉਹਨੂੰ ਆਪਾਂ ਦੇ ਵੀ ਦਿਆਂਗੇ, ਇਹੋ ਜਿਹੀ ਕੋਈ ਖਾਸ ਗੱਲ ਨਹੀਂ, ਠੀਕ ਹੈ ਜੀ। ਚੈੱਕ ਕਰ ਲਓ ਕੁਆਲਿਟੀ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਚੈੱਕ ਕਰੋ ਕੁਆਲਿਟੀ, ਖੱਟਾ ਟੀਰ ਪੈਂਦਾ। ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਅੱਖ ਆਪਦੀ ਸਾਰੀ ਆਹ ਪੀਲੀ ਕਰ ਜਾਣੀ ਹੈ ਜੀ, ਠੀਕ ਹੈ। ਔਰ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਆਪਣੇ ਜਾਨਵਰ ਦੀ, ਕਬੂਤਰ ਐਸਾ ਟੌਪ ਜਾਨਵਰ ਦਰਸ਼ਕੋ ਭੁੱਖ ਲੈਂਦੀ ਆ। ਪੱਲੇ ਦੀ ਕੁਆਲਿਟੀ ਚੈੱਕ ਕਰੋ ਮਾੜੀ ਜੀ, ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਗਰ ਪੱਲੇ ਦਾ ਆਪਣਾ ਇਹ ਜਾਨਵਰ ਆ, ਚੈੱਕ ਕਰ ਸਕਦੇ ਹੋ। ਬਗਲ ਚੈੱਕ ਕਰੋ ਕਬੂਤਰ ਦੀ, ਦੇਖੋ ਜੀ। ਤੁਹਾਨੂੰ ਵੀ ਪਤਾ ਦਰਸ਼ਕੋ ਆਪਾਂ ਐਡੇ ਚੰਗੇ ਕਬੂਤਰ ਸੇਲ ਕਰੀਦੇ ਨੇ ਚੈਨਲ ਦੇ ਉੱਤੇ, ਤੇ ਮੈਂ ਕੋਈ ਉਹੋ ਜਿਹੇ ਕਬੂਤਰ ਰੱਖੂੰਗਾ, ਠੀਕ ਹੈ ਜੀ। ਜਮਾਂ ਸਿਰੇ ਤਾਈਂ ਕਬੂਤਰ ਦੀਆਂ ਕੰਨੀਆਂ ਜਾਂਦੀਆਂ, ਆਪਣਾ ਵੱਡਾ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਮੇਰਾ ਵੀਰ ਅਗਲਾ ਪੱਲਾ ਕਰੋ ਚੈੱਕ ਜੀ, ਕਿੱਡੇ ਚੌੜੇ ਨਿੱਗਰ ਪੱਲੇ ਦਾ ਕਬੂਤਰ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਕਿੱਡੀ ਚੌੜੀ ਬਗਲ ਆ ਜੀ, ਮੋਢੇ ਇਹਦੇ ਲਾਲ ਆ ਕਬੂਤਰ ਦੇ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਮੈਂ ਵਿਖਾਈ ਦਿੰਦਾ ਜੀ। ਆ ਲਓ, ਆਹਾ ਹੁੰਦੀ ਦਰਸ਼ਕੋ ਬਲੱਡ ਲਾਈਨ, ਚੈੱਕ ਕਰੋ, ਬਿਲਕੁਲ ਬੰਦ ਪੂਛ। ਉਹ ਠਹਿਰ ਜਾ ਠਹਿਰ ਜਾ, ਗੁੱਸਾ ਕਰਦਾ ਕਬੂਤਰ, ਬਿਲਕੁਲ ਬੰਦ ਪੂਛ ਰੱਖਦਾ ਮੇਰਾ ਵੀਰ, ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਜਮਾ ਸਿਰੇ ਤੋਂ ਹੀ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਤੇ ਆਹ ਵੀਰੇ ਜਾਨਵਰ ਆਪਣੇ ਦੇ ਪੈਰ ਜੀ, ਪੈਰਾਂ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰ, ਪੈਰ ਦੇ ਵਿੱਚ ਆਪਣਾ ਛੱਲਾ ਲੱਗਿਆ, ਨਾਮ ਫੋਨ ਨੰਬਰ ਲੱਗਿਆ ਹੋਇਆ ਮੇਰਾ ਵੀਰ, ਠੀਕ ਹੈ, ਆਪਣਾ ਨਾਮ ਤੇ ਨੰਬਰ ਲੱਗਿਆ ਹੋਇਆ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਮੈਂ ਨਾ ਛਾਵੇਂ ਸ਼ੌਂਕ ਕਰਾਉਣਾ ਆਪਣੀ ਇਸ ਕਬੂਤਰ ਦਾ, ਸਟਾਪ ਕਰਦੇ ਵੀਡੀਓ ਵੀ ਦਰਸ਼ਕੋ। ਆ ਲਓ ਜੀ, ਮੈਂ ਕਿਹਾ ਹਲਕਾ ਤੁਹਾਨੂੰ ਛਾਵੇਂ ਕਰਕੇ ਦੁਬਾਰਾ ਸ਼ੌਂਕ ਕਰਾ ਦਈਏ ਆਪਣੇ ਕਬੂਤਰ ਦਾ, ਠੀਕ ਹੈ ਜੀ। ਜਿੱਥੇ ਮਰਜ਼ੀ ਛੱਡ ਦਿਓ, ਜੇ ਤੁਹਾਡੇ ਕਬੂਤਰ ਤੁਰਦੇ ਆ ਨਾ ਮੇਰਾ ਭਰਾ, ਉਹਦੇ ਵਿੱਚ ਇਸ ਕਬੂਤਰ ਦੀ ਮੈਸ ਪਾ ਦਿਓ, ਉੱਥੇ ਹੀ ਬ੍ਰੇਕ ਲਾ ਦੂਗੀ, ਠੀਕ ਹੈ ਜੀ। ਜਾਂਦੇ ਨਹੀਂ ਤੁਹਾਡੇ ਕਬੂਤਰ। ਬਾਕੀ ਕਿਸਮਤ ਮਾੜੀ ਹੋਈ ਤੁਹਾਡੀ, ਆਪਾਂ ਕੀ ਕਹਿ ਸਕਦੇ ਹਾਂ, ਜਿੱਤ ਹਾਰ ਤਾਂ ਮੇਰਾ ਭਰਾ ਮੁਕੱਦਰਾਂ ਦੀ ਆ ਜੀ। ਮਿਹਨਤ ਕਰੋਗੇ ਤੁਹਾਨੂੰ ਰਿਜ਼ਲਟ ਮਿਲੇਗਾ ਮਿਲੇਗਾ। ਤੇ ਹੇਠਾਂ ਦਿੱਤੇ ਨੰਬਰ ਤੇ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਨੰਬਰ ਤੇ ਜਦੋਂ ਮਰਜ਼ੀ ਮੇਰਾ ਵੀਰ ਤੁਸੀਂ ਆਪਣੇ ਨਾਲ ਕੰਟੈਕਟ ਕਰਕੇ ਟੌਪ ਜਾਨਵਰ ਆਪਣੇ ਤੁਸੀਂ ਘਰ ਮੰਗਵਾ ਲਿਓ, ਤੇ ਟਾਈਮ ਨਾਲ ਫੋਨ ਲਾ ਲਿਓ ਦਰਸ਼ਕੋ, ਠੀਕ ਹੈ ਜੀ। ਇਹ ਵੀ ਆਪਣਾ ਹਲੇ ਮੂਡ ਹੀ ਆ, ਇਹ ਨਹੀਂ ਪਤਾ ਬਾਅਦ ਚੋਂ ਰੱਜ ਮੰਨ ਕੇ ਚਲੋ ਆਪਣਾ ਇਰਾਦਾ ਬਦਲ ਵੀ ਜਾਵੇ, ਠੀਕ ਹੈ। ਬਾਕੀ ਚਲੋ ਵੇਖਦੇ ਆ ਜੀ ਕਿਸ ਭਰਾ ਦੇ ਘਰ ਜਾਂਦਾ ਆਪਣਾ ਅੱਜ ਵਾਲਾ ਟੌਪ ਕਬੂਤਰ। ਬਾਕੀ ਆਹ ਪੈਰ ਦੁਬਾਰਾ ਤੋਂ ਚੈੱਕ ਕਰੋ ਮੇਰਾ ਵੀ ਜਾਨਵਰ ਆਪਣੇ ਦੇ, ਥੋੜ੍ਹੀ ਜਿਹੀ ਰਿੰਗ ਦੀ ਮੈਲੀ ਹੋਈ ਵੀ ਆ। ਆਹ ਲਓ ਜੀ, ਚੈੱਕ ਕਰੋ ਮੇਰਾ ਵੀਰ, ਠੀਕ ਹੈ। ਬਿਲਕੁਲ ਸਿਰੇ ਤੋਂ ਹੀ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ, ਚੈੱਕ ਕਰ ਲਓ, ਬਿਲਕੁਲ ਰੇਸ਼ਮਦਾਰ ਹਲਕਾ ਜਿਹਾ ਕਬੂਤਰ ਆ ਯਾਰ, ਇਹ ਨਹੀਂ ਕਬੂਤਰ ਦਾ ਹੱਡ ਨਿਕਲਿਆ, ਚੈੱਕ ਕਰ ਲਓ, ਬਿਲਕੁਲ ਥੱਲੋਂ ਰਾਜੀ ਕਬੂਤਰ ਆ ਮੇਰਾ ਵੀਰ, ਠੀਕ ਹੈ। ਫੁੱਲ ਵੈਕਸੀਨੇਟ ਹੋਏ ਨੇ, ਵੈਕਸੀਨੇਟ ਮੂੰਹ ਨਾਲ ਨਹੀਂ, ਬਕਾਇਦਾ ਆਪਾਂ ਕਰਕੇ ਵਿਖਾਈ ਦੀ ਮੇਰਾ ਵੀਰ, ਠੀਕ ਹੈ। ਬਾਕੀ ਤੁਹਾਨੂੰ ਹੁਣ ਮੈਂ ਛੱਡ ਕੇ ਵਿਖਾਉਣਾ, ਜੇ ਕਿਸੇ ਭਰਾ ਨੇ ਮਾਦੀ ਵੀ ਲੈਣੀ ਹੋਈ ਆਪਾਂ ਮਾਦੀ ਵੀ ਦੇ ਦਿਆਂਗੇ ਲਾ ਕੇ, ਠੀਕ ਹੈ। ਸਿੰਗਲ ਕਬੂਤਰ ਮੈਂ ਤਾਂ ਪਾਇਆ, ਮੁੜ ਕੇ ਰੇਟ ਵੱਧ ਜਾਣਾ, ਬੰਦਿਆਂ ਨੇ ਕਹਿਣਾ ਵੀਰੇ ਤੁਸੀਂ ਰੇਟ ਚੱਕਤਾ, ਠੀਕ ਹੈ।
ਤੇ ਹੁਣ ਮੈਂ ਤੁਹਾਨੂੰ ਮੈਂ ਸਟੈਂਡਿੰਗ ਪੋਜੀਸ਼ਨ ਵਿਖਾਉਣਾ ਕਬੂਤਰ ਦੀ। ਤਾਂ ਹਾਂਜੀ ਦਰਸ਼ਕੋ, ਆਹ ਜਾਨਵਰ ਆਪਣੇ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਦੇਖ ਕੇ ਵੀਰੇ ਭੁੱਖ ਲੱਥਦੀ ਜਾਨਵਰ ਨੂੰ, ਠੀਕ ਹੈ। ਬਾਕੀ ਤੁਹਾਨੂੰ ਮੈਂ ਦੱਸ ਵੀ ਦਿੰਦਾ ਕਿ ਇਹਨਾਂ ਦੇ ਬਲੱਡ ਦੇ ਵਿੱਚੋਂ ਬੱਚੇ ਕਿਹੋ ਜਿਹੇ ਕੱਢਦੇ ਆ, ਠੀਕ ਹੈ। ਦੇਖੋ ਮੇਰਾ ਭਰਾ ਵੀਰੇ, ਕਬੂਤਰ ਐਸਾ ਟੌਪ ਕਬੂਤਰ ਵੇਖ ਕੇ ਦਰਸ਼ਕੋ ਭੁੱਖ ਲੱਥਦੀ ਆ। ਇਹ ਕਾਲੇ ਡੱਬੇ ਵੀ ਕੱਢ ਆਉਂਦੇ ਮੇਰਾ ਭਰਾ। ਆਹ ਦੇਖੋ ਜੀ, ਬੱਚਾ ਇਹਨਾਂ ਵਿੱਚੋਂ ਬੈਠਾ ਆ, ਕਾਲਾ ਡੱਬਾ, ਪੈਰਾਂ ਦੇ ਵਿੱਚ ਡੱਕੇ, ਪੀਲੀਆਂ ਅੱਖਾਂ ਦਾ ਮੇਰਾ ਭਰਾ। ਉੱਡ ਗਿਆ ਪੱਠਾ ਇਹ, ਆਹ ਚੈੱਕ ਕਰੋ ਮੇਰਾ ਵੀਰ, ਠੀਕ ਹੈ। ਇਹਨਾਂ ਨੇ ਦਰਸ਼ਕੋ ਬੱਚੇ ਕੱਢਣੇ ਡੱਬ ਵਾਲੇ ਮੇਰਾ ਵੀਰ, ਆਹ ਚੈੱਕ ਕਰ ਲਓ, ਠੀਕ ਹੈ। ਕਿ ਯਾਰ ਜਿਹੜੀ ਚੀਜ਼ ਆਪਣੇ ਘਰ ਦੀ ਆਪਾਂ ਘਰ ਦੀ ਕਹਿ ਕੇ ਸੇਲ ਕਰਾਂਗੇ। ਹੁਣ ਜਿਵੇਂ ਅੱਜ ਆਪਾਂ ਵੀਡੀਓ ਲਾਈ ਸੀ ਮਰਾਬ ਵਾਲੇ ਜੋੜੇ ਦੀ, ਕਹਿਣ ਨੂੰ ਆਪਾਂ ਘਰ ਵਾਲੇ ਕਬੂਤਰ ਕਹਿ ਸਕਦੇ ਸੀ, ਪਰ ਨਹੀਂ ਯਾਰ, ਜਿਹੜੇ ਬੰਦਿਆਂ ਤੋਂ ਉਹ ਜਾਨਵਰ ਆਏ ਆ ਉਹ ਵੀ ਬੰਦੇ ਸਾਡੀ ਅਕਸਰ ਵੀਡੀਓ ਵੇਖਦੇ ਆ ਮੇਰਾ ਭਰਾ, ਫਿਰ ਉੱਥੇ ਬੰਦਾ ਝੂਠਾ ਪੈ ਜਾਂਦਾ ਵੀਰੇ, ਹੋਰ ਗੱਲ ਕੋਈ ਨਹੀਂ, ਠੀਕ ਹੈ। ਤੇ ਮੇਰਾ ਭਰਾ ਪ੍ਰਾਈਜ਼ ਆਪਾਂ ਵਿੱਚੇ ਮੈਂਸ਼ਨ ਕਰਤਾ, ਜਿਹੜੇ ਮੰਨ ਕੇ ਚਲੋ ਜਿਹੜੇ ਭਰਾ ਨੇ ਵੀਡੀਓ ਪੂਰੀ ਵੇਖੀ ਹੋਊਗੀ ਉਹ ਨਾਲ ਨਾਲ ਇਹੋ ਜਿਹਾ ਜਾਨਵਰ ਵੀਰੇ ਛੱਡੂਗਾ ਨਹੀਂ, ਨਾਲ ਨਾਲ ਮੰਗਾ ਲੂਗਾ। ਨਹੀਂ ਤੁਹਾਨੂੰ ਪਤਾ ਯਾਰ ਇਹੋ ਜਿਹੇ ਜਾਨਵਰ ਮੇਰਾ ਭਰਾ ਆਮ ਹੀ ਬੰਦੇ ਪੰਜ ਛੇ ਹਜ਼ਾਰ ਨੂੰ ਆਮ ਵੇਚਦੇ ਪਏ, ਠੀਕ ਹੈ ਜੀ। ਹਰ ਬੰਦੇ ਦੀ ਦਰਸ਼ਕੋ ਆਪਦੀ ਆਪਣੀ ਸੈਟਿੰਗ ਹੈ ਜੀ, ਠੀਕ ਹੈ। ਤੇ ਮੇਰਾ ਭਰਾ ਆਪਾਂ ਕਿਸੇ ਨੂੰ ਚੰਗਾ ਨਹੀਂ ਕਹੀਦਾ, ਕਿਸੇ ਨੂੰ ਮਾੜਾ ਨਹੀਂ ਕਹੀਦਾ ਮੇਰਾ ਭਰਾ, ਠੀਕ ਹੈ। ਆਪਦੇ ਘਰ ਵਿੱਚ ਹਰ ਬੰਦਾ ਚੰਗਾ ਹੈ ਜੀ, ਠੀਕ ਹੈ। ਬਸ ਬੰਦਾ ਆਪ ਸਹੀ ਹੋਵੇ ਉਹਨੂੰ ਸਾਰੇ ਬੰਦੇ ਚੰਗੇ ਲੱਗਣਗੇ। ਜੇ ਬੰਦਾ ਆਪ ਲੁੱਟਰ, ਆਪ ਬੰਦਾ ਗੰਦ ਆ, ਉਹਨੂੰ ਦੂਜੀ ਦੁਨੀਆ ਵੀ ਗੰਦ ਹੀ ਵਿਖੂਗੀ। ਸਿੱਧੀ ਸਾਫ਼ ਸਪਸ਼ਟ ਗੱਲ ਆਪਣੀ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।